ਹਰ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਹੀਂ ਅੰਮ੍ਰਿਤ ਵੇਲਾ ਸਚ ਨਾਮ ਵੜਿਆਈ ਵਿਚਾਰ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਅੰਮ੍ਰਿਤ ਵੇਲੇ ਦੀ ਆਪਣੀ ਇੱਕ ਮਹਾਨਤਾ ਹੈ ਆਪਣੇ ਬੋਲਾਂ ਦੇ ਵਿੱਚ ਆਪਣੇ ਸ਼ਬਦਾਂ ਦੇ ਵਿੱਚ ਦਰਸਾਈ ਹੈ ਦਰਸਲ ਦੇਖਿਆ ਜਾਏ ਪ੍ਰਕਿਰਤੀ ਨੇ ਜੋ ਸਡੇ ਸਰੀਰ ਦੀ ਇਹ ਸਿਰਜਣਾ ਕੀਤੀ ਹੈ ਇਸ ਦੇ ਚ ਰੁੱਤ ਦਾ ਤੇ ਵਕਤ ਦਾ ਆਪਣਾ ਪ੍ਰਭਾਵ ਹੈ ਮੌਸਮਿ ਖਿਜ਼ਾਂ ਚਾਰੇ ਪਾਸੇ ਪ੍ਰਾਕ੍ਰਿਤਿਕ ਮੰਡਲ اداس دکھائی جھڑ رہے نے پتے اور چل رہی نے ہاوا ڈول دیا شاخہ اپنا شنگار بدل رہی نے اداس دکھائی دے رہی نگن دکھائی دے رہی نے یہ شاخا دیاں ہو بہو منکتے من کی پرکرتی بھی کچھ اس طرح جو ہے دیکھنے مل دیئے ذرا ذرا پتا پتا کھڑے ہوا ہے موسم بہار ہے دھرتی نے مانو بڑا سندر شنگار کیتا ہے کدری پیلے رنگ دا کدری گلابی رنگ دا کدری چٹے رنگ دا اتنے سندر شنگار میں وستر دھرتی دا چپا چپا سوہامنا ہو جاتا ہے اے موسم باہر منخ من بھی اپنا ایک خاص اثر گرمی دی رت آ آگئی ہے من دی حالت کچھ اور ہو گئی ہے ٹھنڈ آگئی ہے شریر ٹھر رہی تو رت تو ہوں اور سو من پربھاوت ہے تن پربھاوت ہے سردی آگئی ہے سن کپڑے بدلنے پہندے پی ਮੋٹے ਕਪੜੇ ਗਰਮ ਕਪੜੇ ਲਬੜੇ ਪਹਿੰਦਨੇ ਔਰ ਗਰਮੀ ਮਜਬੂਰ ਕਰ ਦਿੰਦੀ ਹੈ ਗਰਮ ਕਪੜਿਆਂ ਨੂੰ ਇੱਕ ਪਾਸੇ ਕਰਨ ਤੇ ਹੂ ਬਹੁ ਜੋ ਸਮਾ ਹੈ ਦਿਨ ਦੇ ਚਾਰ ਪਹਿਰ ਰਾਤ ਦੇ ਚਾਰ ਪਹਿਰ ਜਿੱਥੇ ਰੁੱਤ ਦਾ ਅਸਰ ਹੈ ਮੌਸਮ ਦਾ ਤਨ ਤੇ ਮਨ ਤੇ ਅਸਰ ਹੈ ਉਥੇ ਚਾਰ ਪੈਰਾਂ ਦਾ ਜਿਸ ਨੂੰ ਸਮਾ ਕਹਿੰਦੇ ਨੇ ਵਕਤ ਕਹਿੰਦੇ ਨੇ ਇਸ ਲਈ ਮੰਨਦੇ ਹਨ ਤੰਦੇ ਤੇ ਆਪਣਾ ਪ੍ਰਭਾਵ ਹੈ ਆਧ ਕਾਲ ਤੋਂ ਸੰਤ ਜਨਾਂ ਦੀ ਪਕੜ ਵਿੱਚ ਆਈ ਇੱਕ ਗੱਲ ਕਿ ਰਾਤ ਦਾ ਜੋ ਚੌਥਾ ਪੈਰ ਹੈ ਅਗਰ ਮਨੁੱਖ ਸਮੇਂ ਸਿਰ ਵਕਈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦਿਆਂ ਸੌਂ ਗਿਆ ਤਾਂ ਸਰੀਰ ਦੀ ਨੀਂਦ ਰਾਤ ਦੇ ਚੌਥੇ ਪਹਿਰ ਦੇ ਅਰੰਭ ਹੁੰਦਿਆਂ ਸੰਪੂਰਨ ਹੋ ਜਾਂਦੇ ਆਂ ਅੱਖਾਂ ਖੁੱਲ ਜਾਂਦੀਆਂ ਇਹ ਗੱਲ ਵੱਖਰੀ ਹੈ ਅਗਰ ਮਨੁੱਖ ਸਮੇਂ ਦੇ ਮੁਤਾਬਕ ਸੁੱਤਾ ਨਹੀਂ ਤਾਂ ਫਿਰ ਮੁਸ਼ਕਲ ਹੈ ਕਿ ਅਮਰਤ ਵੇਲੇ ਇਹ ਉੱਠ ਸਕੇ ਵਕਤ ਸਿਰ ਸੌਂਗ ਹੈ ਨਿਯਮ ਪੂਰਵਕ ਤਾਂ ਪ੍ਰਕਿਰਤੀ ਜਗਾ ਦਿੰਦੀ ਹੈ ਅਸੀਂ ਦੇਖਨੇ ਆਂ ਪ੍ਰਕਿਰਤੀ ਪੰਛੀਆਂ ਨੂੰ ਜਗਾ ਦਿੰਦੀ ਹੈ ਪਸ਼ੂਆਂ ਨੂੰ ਜਗਾ ਦਿੰਦੀ ਹੈ ਕਿਉਂਕਿ ਉਹਨਾਂ ਦੀ ਨੀਂਦ ਸਵਾਵਕ ਹੈ ਪ੍ਰਾਕ੍ਰਿਤਿਕ ਹੈ ਰਾਤ ਦੇ ਪਹਿਲੇ ਪੈਰ ਦੇ ਅੰਤ ਹੁੰਦੇ ਆਉਂਦੇ ਆਂ ਚਿੜੀਆਂ ਪੰਛੀ ਪਸ਼ੂ ਕ੍ਰੀਬਨ ਕ੍ਰੀਬਨ ਸੋ ਜਾਂਦੇ ਨੇ ਰਾਤ ਦਾ ਚੌਥਾ ਪੈਰ ਆਰੰਭ ਹੋਇਆ ਹੈ ਸਹਿ ਚਾਹੰਦੇ ਹੋਏ ਪੰਛੀ ਉੱਠ ਬੈਠਦੇ ਨੇ ਗਊਆਂ ਉੱਠ ਬੈਠdੀਆਂ ਨੇ ਬਛਰੇ ਬੋਲਣ ਲੱਗ ਪੈਂਦੇ ਨੇ ਗਊਆਂ ਦੇ ਸਾਰੇ ਦਾ ਸਾਰਾ पशुप जगत समय तो प्रभावित है वक्त सुलांदा है वक्त जगा देंदा है मनुष्य ने अपनी नींद को प्राकृतिक नहीं रहने देता और किदरे-किदरे अपने जागण नो भी प्राकृतिक नहीं रहने देता वैसे ते देखया जाए एदा खान-पान पहरान भी प्राकृतिक नियम दे मुताबिक नहीं है यही कारण है कि जैसे मनुष्य प्रकृति तो दूर होंदा गया ਪਰਮਾਤਮਾ ਤੋਂ ਵੀ ਦੂਰ ਹੁੰਦਾ ਗਿਆ ਪਰਮਾਤਮਾ ਦੇ ਨਿਕਟ ਆਉਣ ਲਈ ਇਸ ਨੂੰ ਪ੍ਰਕਿਰਤੀ ਦੇ ਨਿਕਟ ਆਣਾ ਹੀ ਪਏਗਾ ਪ੍ਰਕਿਰਤੀ ਦੇ ਪ੍ਰਭਾਵ ਨੂੰ ਕਬੂਲ ਕਰਨਾ ਹੀ ਪਏਗਾ ਔਰ ਉਹਦੀ ਨਿਯਮਾਵਲੀ ਨੂੰ ਜ਼ਿੰਦਗੀ ਦਾ ਅੰਗ ਬਣਾੜਾ ਹੀ ਪਏਗਾ ਤੋਂ ਬਹੁਤ ਪੁਰਾਣੇ ਸਮੇਂ ਤੋਂ ਜੋ ਅਧਿਆਤਮਿਕ ਚਿੰਤਨ ਕਰਦੇ ਸਨ ਹਰ ਵਕਤ ਮਨ ਨਾਲ ਜਿਨ੍ਹਾਂ ਦੀ ਘੋਲ ਰਹਿੰਦੀ ਸੀ ਮਨ ਦੀ ਸਾਧਨਾ ਤੇ ਤਲ ਤੇ ਜੀਣ ਵਾਲੇ ਅੰਤਰਮੁਖੀ ਪੁਰਸ਼ ਉਹਨਾਂ ਦੀ ਪਕੜ ਦੇ ਚਾਇਆ ਰਾਤ ਦਾ ਚੌਥਾ ਪੈਰ ਭਜਨ ਲਈ ਬੜਾ ਸਹਾਇਕ ਹੈ ਬਹੁਤ ਸਹਾਇਕ ਹੈ ਮਦਦ ਕਰਦਾ ਹੈ ਕਹਿੰਦੇ ਨੇ ਢੰਗ ਨਾਲ ਭੋਜਨ ਕੀਤਾ ਹੋਵੇ ਰਾਤ ਨੂੰ ਤਾਂ ਭੋਜਨ ਆਲਸ ਪੈਦਾ ਕਰਕੇ ਨੀਂਦ ਲਿਆਉਂਦਾ ਹੈ ਇਹ ਨਹੀਂ ਉਸ ਭੋਜਨ ਨੂੰ ਪਚਾ ਦਿੰਦੀ ਹੈ। ਔਰ ਜਨ ਨੀਂਦ ਪੂਰਨ ਤੌਰ ਤੇ ਪਚਾ ਦਿੰਦੀ ਹੈ। ਭਾਰ ਹਲਕਾ ਹੁੰਦਾ ਹੈ। ਆਲਸ ਮਦਮ ਹੁੰਦਾ ਹੈ। ਇਹ ਜਾਗ ਰਹਿੰਦਾ ਹੈ। ਦੁਬਾਰਾ ਸਰੀਰ ਨੂੰ ਭੋਜਨ ਦੀ ਲੋੜ ਹੈ ਤੇ ਹੁਣ ਸਰੀਰ ਨੂੰ ਭਜਨ ਦੀ ਵੀ ਲੋੜ ਹੈ। ਮਨ ਭਜਨ ਵੀ ਚਾਹੁੰਦਾ ਹੈ। ਇਸ ਸਮਾਂ ਕਹਿੰਦੇ ਨੇ ਸੋ ਲੁਕਮੇ ਦਿੰਦੇ ਤੇ ਇੱਕ ਲੁਕਮਾ ਸਵੇਰ ਦਾ ਸਾਰੇ ਦਿਨ ਦੀ ਸਾਧਨਾ ਤੇ ਅੰਮ੍ਰਿਤ ਵੇਲੇ ਦੇ ਇੱਕ ਪਲ ਦੀ ਸਾਧਨਾ ਬਰਾਬਰ ਹੋ ਜਾਂਦੀ ਸਮਾ ਮਦਦ ਕਰਦਾ ਹੈ ਧੰਗੁਰ ਨਾਨਕ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੋ ਰੁੱਤ ਹੋਵੇ ਇੱਕ ਤੇ ਬੀਜ ਠੀਕ ਹੋਵੇ ਮੁਕੰਮਲ ਹੋਵੇ ਪਰ ਬੀਜਣ ਵਾਲੀ ਰੁੱਤ ਵੀ ਤੇ ਚਾਹੀਦੀ ਹੈ ਮੌਸਮ ਦੇ ਅਨੁਕੂਲ ਜੋ ਕਿਸਾਨ ਬੀਜ ਨਹੀਂ ਬੀਜਦਾ ਸਹੀ ਢੰਗ ਨਾਲ ਉਪਰਫੁੱਲਤ ਵੀ ਨਹੀਂ ਹੁੰਦਾ ਉਹ ਪੂਰਨ ਫਸਲ ਨਾਲ ਆਪਣੇ ਘਰ ਦੇ ਕੋਠੇ ਭਰ ਵੀ ਨਹੀਂ ਸਕੇਗਾ ਤਾਂ ਇਹ ਜੋ ਰਾਤ ਦਾ ਚੌਥਾ ਪੈ ਰਿਹਾ ਇਸ ਨੂੰ ਸੜੇ ਦੇਸ਼ ਦੇ ਪ੍ਰਾਚੀਨ ਸਨਾਤਨੀ ਰਿਸ਼ੀਆਂ ਨੇ ਕਿਹਾ ਇਹ ਬ੍ਰਹਮ ਮੂਰਤ ਹੈ ਬ੍ਰਹਮ ਦੇ ਚਿੰਤਨ ਦਾ ਸਮਾਂ ਹੈ ਬ੍ਰਹਮ ਨਾਲ ਜੁੜਨ ਦਾ ਵਕਤ ਹੈ ਇਸ ਨੂੰ ਧਰਮਗੁਰ ਨਾਨਕ ਦੇਵ ਜੀ ਮਹਾਰਾਜ ਨੇ ਅੰਮ੍ਰਿਤ ਵੇਲਾਖਿਆ ਐਸਾ ਸਮਾਂ ਜਦ ਅੰਮ੍ਰਿਤ ਦੀ ਵਰਸ਼ਾ ਹੋ ਰਹੀ ਸੀ ਇਸ ਨੂੰ ਇਸਲਾਮ ਦੇ ਮਹਾਨ ਬਾਨੀ ਮੁਹੰਮਦ ਸਾਹਿਬ ਨੇ ਕਿਹਾ ਅਲ ਸੁਬਾ ਅੱਲਾ ਦੀ ਸੁਬਾ ਅੱਲਾ ਦੀ ਸਵੇਰ ਉਹ ਸੁਬਾ ਜਿਸ ਸੁਬਾਕ ਅੱਲਾ ਨੂੰ ਚੇਤੇ ਕਰਾ ਦਿੰਦੀ ਹੈ ਥੋੜੀ ਜਿਹੀ ਵੀ ਕਿਸੇ ਮਨੁੱਖ ਦੇ ਅੰਦਰ ਅੰਤਰਮੁਖੀ ਹੋਣ ਦੀ ਜਾਗਰਤੀ ਹੈ ਤਾਂ ਇਹ ਸਮਾਂ ਬਹੁਤ ਮਦਦ ਕਰਦਾ ਹੈ ਬਹੁਤ ਮਦਦ ਕਰਦਾ ਹੈ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ ਹਰ ਅੰਮ੍ਰਿਤ ਵੇਲੇ ਵੱਥੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਕਟੇ ਨਾ ਅੰਤਿਸ ਕਰਨ ਦੀ ਧਰਤੀ ਦੇ ਚ ਜੋ ਅੰਮ੍ਰਿਤ ਵੇਲੇ ਨਾਮ ਦਾ ਬੀਜ ਬੋ ਛੜਦਾ ਹੈ ਬਰਕਤਾਂ ਨਾਲ ਝੋਲੀਆਂ ਭਰ ਜਾਂਦੀਆਂ ਨੇ ਉਹ ਲੋਕ ਪਰਲੋਕ اپنا سہیلا کر لینا اس سمے جو جاگے ہے اور اس سمے جو بندگی لین ہوئے ہے دنیا بھر دے بندگی ہوندگی پگے ہوئے پرش سنت جن اس صادق تو فدا جاندے نے اوتاری پرش بھی جو ہے صدقے جاندے نے بھائی صاحب بھائی نند لال تحڈ نے ਸਵਤ ਕੁਰਬਾਨੇ ਖਾਕ ਇਰਾਹ ਸੰਗਤ ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦੇ ਇਕੋ ਹੀ ਆਰਜ਼ੂ ਰਹਿ ਗਈ ਏ 헤 ਗੁਰਦੇ ਅੰਮ੍ਰਿਤ ਵੇਲੇ ਜਿਹੜੀਆਂ ਸੰਗਤਾਂ ਤੁਹਾਡੇ ਮਾਰਗ ਤੇ ਚੱਲ ਪੈਂਦੀਆਂ ਨੇ ਉਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਬਣਾਓ ਉਹ ਕਦਮ ਬੜੇ ਪਾਵਨ ਨੇ ਉਹ ਚਾਲ ਬਲੀ ਮਹਾਨ ਹੈ ਅੰਮ੍ਰਿਤ ਵੇਲੇ ਦੀ ਚਾਲ ਗੁਰੂ ਦੀ ਤਰਫ ਦਰਸਲ ਪ੍ਰਮਾਤਮਾ ਦੀ ਚਾਲ ਹੈ ਇੱਕ ਪ੍ਰਮਾਤਮਾ ਦੀ ਤਰਫ ਚੱਲਣਾ ਹੈ ਔਰ ਇਹ ਪ੍ਰਮਾਤਮਾ ਤੱਕ ਪਹੁੰਚਣ ਦਾ ਇੱਕ ਮਹਾਨ ਅਨੁਸੀਲ ਹੈ ਭਾਈ ਸਾਹਿਬ ਭਾਈ ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ ਥੋੜੀ ਜਿਹੀ ਵੀ ਜਿਸ ਕਿਸੇ ਦੇ ਅੰਦਰ ਜਾਗਰਤੀ ਪੈਦਾ ਹੋਈ ਹੈ ਉਸਨੇ ਇੱਕ ਗਲ ਸਮਝ ਲਈਏ ਕਿ ਅੰਮ੍ਰਿਤ ਵੇਲੇ ਜੋ ਸੁੱਤਾ ਰਹਿ ਗਿਆ ਹੈ ਮਾਨੋ ਉਦੀ ਨੀਂਦ ਹਰਾਮ ਹੈ ਉਹ ਹਰਾਮ ਸੋਇਆ ਬੇਦਾਰੀ ਯਸਤ ਜ਼ਿੰਦਗੀ ਐ ਸਾਹਿਬਾਂ ਨੇ ਸ਼ੌਕ گویا ਹਰਾਮ ਕਰ ਦਨ ਆਇਂਦਾ ਖ਼ਾਬ-ਏ-ਸੁਬਾ ਥੋੜੀ ਜਿਹੀ ਵੀ ਬੇਦਾਰੀ ਜਾਗਰਤੀ ਕਿਸੇ ਦੇ ਅੰਦਰ ਪੈਦਾ ਹੋਈ ਹੈ ਉਸ ਮਨੁੱਖ ਨੇ ਆਇਂਦਾ ਦੇ ਵਾਸਤੇ ਅੰਮ੍ਰਿਤ ਵੇਲੇ ਦਾ ਸੋਨਾ ਮਾਨੋ ਹਰਾਮ ਕਰ ਛੱਡਦਾ ਹੈ ਭਾਉ ਨਹੀਂ ਸੌਂਦਾ ਸੁਭਾਵਕ ਉਹ ਜਾਗਦਾ ਹੈ ਔਰ ਅੰਮ੍ਰਿਤ ਵੇਲੇ ਤੋਂ ਲਾਭ ਉਠਾਉਂਦਾ ਹੈ ਉਸ ਸਮੇਂ ਤੋਂ ਲਾਭ ਉਠਾਉਂਦਾ ਹੈ ਭਾਈ ਗੁਰਦਾਸ ਜੀ ਤੇ ਇੱਕ ਪ੍ਰਾਰਥਨਾ ਕਰਦੇ ਨੇ ਅਕਾਲ ਪੁਰਖ ਦੇ ਅੱਗੋਂ ਆਪ ਕਹਿੰਦੇ ਨੇ ਨਖ ਸਿਸ ਲੋ ਸਗਲ ਅੰਦਰੋਂ ਮਰੋਂ ਮਰੋਂ ਕਰ ਕਾਟ ਕਾਟ ਸਿੱਖਣ ਕੇ ਚਰਨ ਪਰ ਵਾਰੀਏ ਏ ਪ੍ਰੀਪੂਰਨ ਪ੍ਰਮਾਤਮਾ ਮੰਦੇ ਇਹ ਭਾਵ ਦਸ਼ਾ ਬਣੀ ਹੈ ਕਿ ਪੈਰ ਦੀ ਉਂਗਲੀਆਂ ਦੇ ਨਖਮ ਤੋਂ ਲੈ ਕੇ ਸਿਰ ਦੇ ਕੇਸਾਂ ਤੱਕ ਨਖ ਸਿਸਲੋ ਸਗਲ ਅੰਗ ਰੋਂ ਮਰੋਂ ਕਰ ਸਮੁੱਚੇ ਸਰੀਰ ਦੇ ਰੋਂ ਮਰੋਂ ਦੇ ਟੁਕੜੇ ਕਰ ਦਿੱਤੇ ਜਾਨ ਮੇਰੇ ਸਰੀਰ ਦੇ ਮੇਰੀ ਇਹ ਚਾਹਤ ਮੇਰੀ ਏਮੰਗ ਫਿਰ ਇਨਾਂ ਟੁਕੜਿਆਂ ਨੂੰ ਕੀ ਕਰੀਏ ਕਾਟ ਕਾਟ ਸਿੱਖਨ ਕੇ ਚਰਨ ਪਰਵਾਰੀਏ ਇਨਾਂ ਨੂੰ ਕੱਟ ਕੱਟ ਕੇ ਪੁਰਜ਼ਾ ਪੁਰਜ਼ਾ ਕਰਕੇ ਗੁਰੂ ਕੇ ਜੋ ਸਿੱਖ ਨੇ ਉਹਨਾਂ ਦੇ ਕਦਮਾਂ ਤੋਂ ਸਦਕੇ ਕਰੋ ਉੱਥੇ ਨਿਛਾਵਰ ਕਰੋ ਫਿਰ ਵੀ ਆਖਰ ਮਾਸ ਦੇ ਟੁਕੜੇ ਤੇ ਬਚਣਗੇ ਕੀ ਕਰੀਏ ਆਪ ਅਗਾਂ ਚਲ ਕੇ ਕਹਿੰਦੇ ਨੇ ਅਗਨ ਜਰਾਏ ਹਾਂ ਪਿਸਨ ਪਿਸਾਏ ਲੈ ਉੜੇ ਪਵਨ ਹੋਏ ਅਨਕ ਪ੍ਰਕਾਰੀਏ ਫਿਰ ਮੇਰੇ ਮਾਸ ਦੇ ਟੁਕੜਿਆਂ ਨੂੰ ਜਲਾ ਦੇਣਾ ਬਚੀਆਂ ਰਹਿਣ ਜੋ ਹਡੀਆਂ ਉਹਨਾਂ ਨੂੰ ਤੀ ਦੇਣਾ ਫਿਰ ਪਵਨ ਰਾਣੀ ਦੇ ਚਰਨਾ ਚ ਬੇਂਦੀ ਕਰਨੀ ਜੋਦੜੀ ਕਰਨੀ ਮੇਰੀ ਰਾਖ ਨੂੰ ਤੇ ਹਡੀਆਂ ਦੇ ਜ਼ਰਿਆਂ ਨੂੰ उड़ा के ले जाए आपक दिनै अगन जर आए तां हम पीसन पसाए ले उड़े पवन होए अनक प्रकार ही है तो पवन उड़ा के ले जाए आखिर पवन हर वक्त इस खाक नो और हड्डियां दे चुरे नो अपने कोल रख नहीं सकदी किदरे न किदरे ते सुटेगी तो भाई जी कहन हां हां ਸੁੱਟੇ ਪਰ ਕਿੱਥੇ ਸੁੱਟੇ ਜਤ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਤ ਤਾਹੂ ਤਾਹੂ ਮਾਰਗ ਮੇ ਭਸਮ ਕੋ ਡਾਰੀਏ ਜਿਧਰ ਕਿ ਰਹੇ ਕਿਸੇ ਵੀ ਸ਼ਹਿਰ ਦੇ ਚ ਕਿਸੇ ਵੀ ਕਸਬੇ ਚ ਕਿਸੇ ਵੀ ਥਾਂ ਤੇ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਦੀ ਤਰਫ ਚੱਲ ਪਿਆ ਪੰਮਾ ਰਾਣੀ ਨੂੰ ਕਹਿਣਾ ਮੇਰੀ ਮਾਂਸ ਦੀ ਖਾਕ ਤੇ ਹੱਡੀਆਂ ਦੇ ਚੂਰੇ ਨੂੰ ਉਸ ਦੇ ਕਦਮਾਂ ਦੇ ਵਿੱਚ ਵਿਛਾਵੇ ਉਸ ਦੇ ਰਸਤੇ ਦੇ ਵਿੱਚ ਵਿਛਾਵੇ ਜਤ ਕਤ ਸਿੱਖ ਪਗ ਧਰੇ ਗੁਰੂ ਪੰਥ ਪ੍ਰਾਪਤ ਤਾਹੂ ਤਾਹੂ ਮਾਰਗ ਮੇ ਭਸਮ ਕੋ ਡਾਰੀਏ ਤਹ ਪਦ ਪਾਵਕਤ ਚਰਨ ਲਿਵ ਲਾਗੀ ਰਹੇ ਦਇਆ ਕੇ ਦਇਆਲ ਮੋਹੇ ਪਤਤ ਉਧਾਰੀਏ हे परिपूर्ण परमात्मा स्त्री के नाल मैं पतदावी उद्धार हो जाएगा दर्श अमृत वेले गुरु दी दिशा ओर जाण वाले मनुख दे कदम अत्यंत पावन ने महान है चाव नाल उमंग नाल जो समय सत्संग दी तरफ चल पया है जुड़ के कीर्तन सुन रहे है या बैठ के वाहेगुरु मंदा जप कर रहे है ਦੇਵੀ ਦੇਵਤੇ ਉਸ ਤੋਂ ਫਿਦਾ ਜਾਂਦੇ ਨੇ ਕੁਰਬਾਨ ਜਾਂਦੇ ਨੇ ਸਦਕੇ ਜਾਂਦੇ ਨੇ ਭਾਈ ਗੁਰਦਾਸ ਜੀ ਨੇ ਇਸ ਸੰਬੰਧ ਵਿੱਚ ਜੋ ਇੱਕ ਪੌੜੀ ਦੀ ਰਚਨਾ ਕੀਤੀ ਹੈ ਬੇਸ਼ਕੀਮਤ ਹੈ ਔਰ ਬੇਮਿਸਾਲ ਹੈ ਆਪ ਕਹਿੰਦੇ ਨੇ ਚਰਣੋਂ ਦੁਖ ਹੋਏ ਸੁਰਸਰੀ ਤਜ ਬੈ ਕੁੰਤ ਜਗਤ ਵਿੱਚ ਆਈ ਸੁਰਸਰੀ ਗੰਗਾ मिथ इ कह रही है कि गंगा ब्रह्म में दे करमंडल दा जल है विष्णु दे चरणा दा जल है शंकर दिया जटामा दा जल है ऐसा षडदेश ते प्रचलन है इस मिथ दा करमंडल दा पानी विष्णु दे चरणा ते डोले है ब्रह्म लयन है ਇਹ ਜਲ ਆਣ ਕੇ ਗਿਰੇ ਸ਼ੰਕਰ ਦੀਆਂ ਜਟਾਵਾਂ ਚ ਔਰ ਉਸ ਦੇ ਚੋਂ ਇਹ ਨਿਕਲੀ ਗੰਗਾ ਦੀ ਧਾਰ ਠੀਕ ਜੈਸੇ ਗੰਗੋਤਰੀ ਬਹੁਤ ਉੱਚੀ ਇੱਕ ਚੋਟੀ ਜਦ ਨਿਕਲਦੀ ਹੈ ਧਾਰਾ ਛੋਟੀਆਂ ਛੋਟੀਆਂ ਜਿ ਲੱਗਦੀਆਂ ਨੇ ਵਾਕਈ ਜੈਸੇ ਸ਼ੰਕਰ ਦੀਆਂ ਜਟਾਵਾਂ ਔਰ ਉਹਨਾਂ ਦੇ ਚੋਂ ਟਪਕਦਾ ਹੋਇਆ ਏ ਬੋਨ ਦੇ ਬੋਨ ਗੰਗਾ ਦਾ ਜਲ ਖੈਰ ਇਸ ਮਿੱਥ ਨੂੰ ਜੋ ਰੂਪ ਦਿੱਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਹ ਕਾਬਲੇ ਸੁਣੀ ਕਿਦ ਹੈ ਚਰਣੋਂ ਦੁਖ ਹੋਏ ਸੁਰਸਰੀ ਤਜ ਬੈ ਕੁੰਠ ਜਗਤ ਵਿੱਚ ਆਈ 900 ਨਦੀ 99 68 ਤੀਰਤ ਅੰਗ ਸਮਾਈ ਇਸ ਪ੍ਰithvi ਦੇਤੇ 12 ਮਾਸ ਵਗਣ ਵਾਲੀਆਂ ਨਦੀਆਂ ਭਾਈ ਗੁਰਦਾਸ ਜੀ ਦੀ ਗਿਣਤੀ ਦੇ ਮੁਤਾਬਕ 999 ਨੇ ਇੱਕ ਘਟ ਹਜ਼ਾਰ ਜੋ 12 ਮਾਸ ਦਰਿਆ ਵਗਦੇ ਨੇ ਭਾਈ ਜੀ ਕਹਿੰਦੇ ਨੇ 999 ਨਦੀਆਂ ਦੇ ਚੋਂ ਗੰਗਾ ਸਿਰਮੌਰ ਹੈ ਉਸਦੇ ਜਲ ਦੀ ਆਪਣੀ ਖੂਬੀ ਹੈ ਹਰ ਨਦੀ ਦਾ ਜਲ ਅਲਗ-ਅਲਗ ਹੈ ਹਰ ਥਾਂ ਦੀ ਵਾਯੂ ਅਲਗ-ਅਲਗ ਹੈ ਹਰ ਜਗ੍ਹਾ ਰੇਤ ਦੇ ਜ਼ਰਰੇ ਅਲਗ ਤਾਸੀਰ ਰੱਖਦੇ ਨੇ ਇਹੀ ਕਾਰਨ ਹੈ ਕਿ ਜਦ ਕਦੀ ਕਿਸੇ ਦਾ ਕੋਈ ਰੋਗ ਔਸ਼ਦੀਆਂ ਨਾਲ ਠੀਕ ਨਾ ਹੋਵੇ ਤਾਂ ਪ੍ਰਾਣੇ ਹਕੀਮ ਕਹਿ ਦਿੱਤਾ ਕਰਦੇ ਸਨ ਤੂੰ ਆਬੋ ਹਵਾ ਬਦਲ ਲੈ ਪਾਣੀ ਬਦਲ ਲੈ ਹਵਾ ਬਦਲ ਲੈ ਟਿਕਾਣਾ ਬਦਲ ਲੈ ਔਰ ਐਸਾ ਦੇਖਣ ਦੇ ਚਾਇਆ ਹੈ ਵਾਕਈ ਟਿਕਾਣੇ ਦੇ ਬਦਲਦਿਆਂ ਆਬਵਾਦੇ ਬਦਲਦਿਆਂ ਉਹ ਤੰਦਰੁਸਤ ਹੋਇਆ ਉਹ ਠੀਕ ਹੋਇਆ ਹਵਾ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦੀ ਹੈ ਜਲ ਕਿਸੇ ਸਰੀਰ ਲਈ ਅੰਮ੍ਰਿਤਮਈ ਹੋ ਸਕਦਾ ਹੈ ਗੰਗਾ ਦਾ ਜਲ ਸਰੀਰ ਲਈ ਇਤਨਾ ਲਾਭਕਾਰੀ ਮੰਨਿਆ ਗਿਆ ਕਿ ਪ੍ਰਾਚੀਨ ਜੋ ਵੈਦ ਸੰ ਹਕੀਮ ਸੰ ਸਰੀਰ ਸ਼ਾਸਤਰੀ ਸੰ ਉਹਨਾਂ ਦੀ ਰਸਨਾ ਤੋਂ ਨਿਕਲੇ ਤੇ ਅੰਮ੍ਰਿਤ ਹੈ ਇਹ ਤੇ ਸਰੀਰ ਲਈ ਲਾਭਕਾਰੀ ਹੈ ਦਰਸਲ ਆਤਮ ਚਿੰਤਨ ਕਰਨ ਲਈ ਅਗਰ ਸਰੀਰ ਠੀਕ ਨਹੀਂ ਤਾਂ ਫਿਰ ਮੰਦਾ ਆਤਮ ਚਿੰਤਨ ਕਰਨਾ ਵੀ ਕਠਨਾ ਹੈ ਔਖ ਹੈ ਸਰੀਰ ਦਾ ਸਵਸਥ ਹੋਣਾ ਲਾਜ਼ਮੀ ਇੱਕ ਸ਼ਰਤ ਹੈ ਕਿ ਸਰੀਰ ਨੂੰ ਸਵਸਥ ਰੱਖਣ ਵਿੱਚ ਗੰਗਾ ਦਾ ਜਲ ਵਾਕਈ ਅੰਮ੍ਰਿਤ ਦਾ ਹੀ ਕੰਮ ਕਰਦਾ ਸੀ ਇੱਕ ਮਹਾਨ ਔਸ਼ਲੀ ਦਾ ਕੰਮ ਕਰਦਾ ਸੀ ਬਹੁਤ ਸਾਰੀਆਂ ਹੋਬੀਆਂ ਇਸ ਵਿੱਚ ਦੇਖੀਆਂ ਗਈਆਂ ਜੜੀ ਬੂਟੀਆਂ ਨਾਲ ਸਪਰਸ਼ ਕਰਦੀ ਹੋਈ ਇਹ ਧਾਰਾ ਜਦ ਮੈਦਾਨੀ ਇਲਾਕੇ ਵਿੱਚ ਆਉਂਦੀ ਹੈ ਤਾਂ ਜੜੀ ਬੂਟੀਆਂ ਦਾ ਰਸ ਤੇ ਉਹਨਾਂ ਦੀ ਤਾਸੀਰ ਵੀ ਲੈ ਕੇ ਆਉਂਦੀ ਹੈ ਜਦ ਇਸ ਦਾ ਕੋਈ ਪਾਨ ਕਰਦਾ ਇਸ ਜਲ ਦਾ ਤਾਂ ਸਰੀਰ ਨਮਾ ਨਰੁਆ ਹੁੰਦਾ ਹੈ ਸਰੀਰ ਦੇ ਉੱਤੇ ਇਸ ਜਲ ਦਾ ਅੰਮ੍ਰਿਤ ਮਈ ਪ੍ਰਭਾਵ ਪੈਂਦਾ ਇਹ ਗੱਲ ਵੱਖਰੀ ਹੈ ਉਸ ਜ਼ਮਾਨੇ ਚ ਕਿਹਾ ਗਿਆ ਸੀ نچوڑنا تھک سٹنا مہا پاپ ہے جبکہ بڑے بڑے شہر اس گنگا مہا پاپ واپک پدر تہان گنا واپک پدر امرت مئی جل کسے حد تک وش بنایا جا رہے ہیں منوک نے جیسے اپنا جیون وش بنا لے ہے ਇਹ ਅੰਮ੍ਰਿਤਮਈ ਹਵਾ ਨੂੰ ਅੰਮ੍ਰਿਤਮਈ ਜਲ ਨੂੰ ਥਾਂ-ਥਾਂ ਤੇ ਵਿਸ਼ ਬਣਾਉਣ ਦੇ ਜਹ ਹੈ ਤੁਲੇ ਹੋਇਆ ਹੈ ਕਿਧਰੇ ਦੀ ਹਵਾ ਖਰਾਬ ਕੀਤੀ ਔਰ ਕਿਧਰੇ ਨਦੀ ਨਾਲਿਆਂ ਦੇ ਜਲ ਦੇ ਪ੍ਰਵਾਹ ਨੂੰ ਇਸ ਨੇ ਖਰਾਬ ਕੀਤਾ ਹੈ ਗੰਦਾ ਕੀਤਾ ਹੈ ਮਲੀਨ ਕੀਤਾ ਹੈ خیر ਇਹ ਇੱਕ ਅਲੱਗ ਵਿਸ਼ਾ ਹੈ ਕਿ ਇਹ ਜਲ ਅੰਮ੍ਰਿਤਮਈ ਹੈ ਇਸ ਸਬਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ 999 ਨਦੀਆਂ ਦੇ ਚੋਂ ਗੰਗਾ सिरमौर 900 नदी नडनेवे 68 तीरथ अंग समाई 68 तीरथ इसले किनारे ते बणेया ने देवप्रयाग रुद्रप्रयाग करणप्रयाग ऋषि के शारदवार बनारस प्रयाग राघदा संग संगम इत्यादि छोटे वड्डे तीरथ इसले ठठ ते बणेया है तीर्थां दी शोभाए बणी हुई है तीर्थ गंगा ਦੇ ਤੱਟ ਤੇ ਸੁਭਾਏਮਾਨ ਦਿਸ ਰਹੇ ਨੇ ਥਾਂ ਥਾਂ ਤੇ तीर्थਾਂ ਤੇ ਜਾ ਕੇ ਲੋਕੀ ਆਪਣਾ तन मन ਇਸ਼ਨਾਨ ਦੁਆਰਾ ਸਹੀ ਕਰਨ ਦੀ ਕੋਸ਼ਿਸ਼ ਦੇ ਵਿੱਚ ਲਗੇ ਰਹਿੰਦੇ ਨੇ ਤੋਂ ਭਾਈ ਜੀ ਕਹਿੰਨ 68 तीर्थ गंगा ਦੇ ਤੱਟ ਤੇ ਬਣੇ ਹੋਏ ਨੇ 68 तीर्थ अंग समाई ते ਲੋਕੀ ਪਰਵਾਣ ਹੈ ਮਹਾਦੇਵ ਲੈ ਸੀਸ ਚੜਾਈ ਇਸ ਦੀ ਮਹਿਮਾ ਤਿੰਨ ਲੋਕਾਂ ਦੇ ਵਿੱਚ ਹੈ ਔਰ ਸ਼ਿਵ ਜੀ ਨੇ ਇਸ ਨੂੰ ਆਪਣੇ ਮਸਤਕ ਦੇ ਥਾਂ ਦਿੱਤੀ ਦੇਵੀ ਦੇਵ ਸਰੇਵੜੇ ਜੈ ਜੈ ਕਾਰ ਬੜੀ ਬੜੇ ਆਈ ਬੜੀ ਮਹਿਮਾ ਹੈ ਬੜੀ ਉਪਮਾ ਹੈ ਦੇਵੀ ਦੇਵਤੇ ਤੱਕ ਉਪਾਸ਼ਨਾ ਕਰਦੇ ਨੇ ਨਮਸਕਾਰ ਕਰਦੇ ਨੇ ਜਦ ਵਗਦਾ ਹੋਇਆ ਇਤਨਾ ਅੰਮ੍ਰਿਤਮਈ ਜਲ ਇਤਨੀ ਵੱਡੀ ਧਾਰਾ ਤੋ ਦਿਸ ਪੈਂਦਾ ਹੈ ਪ੍ਰਭੂ ਦੀ ਬਹੁਤ ਵੱਡੀ ਬਖਸ਼ਿਸ਼ ਬਹੁਤ ਵੱਡੀ ਰਹਿਮਤ ਕਹਿੰਦੇ ਨੇ ਸਾਲਾਂ ਬੱਦੀ ਵੀ ਗੰਗਾ ਦਾ ਜਲ ਬੋਤਲਾਂ ਚ ਰੱਖ ਦਈਏ ਗੰਦਾ ਨਹੀਂ ਹੁੰਦਾ ਬਦਬੂਦਾਰ ਨਹੀਂ ਹੁੰਦਾ ਉਹ ਆਪਣੀ ਅਸਲੀਅਤ ਗਵਾਂਦਾ ਨਹੀਂ ਐਸੀ ਇੱਕ ਔਸ਼ਧੀ ਹੈ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਏ ਉਹਦੇ ਚ ਨਵੀਨਤਾ ਨਿਖਾਰ ਆਂਦਾ ਜਾਂਦਾ ਤੋ ਵਾਕਈ ਇਹ ਜਲ ਜਲ ਨਾ ਹੋ ਕੇ ਅੰਮ੍ਰਿਤ ਹੈ ਲੇਕਿਨ ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਜੋ ਆਪਣਾ ਨਜ਼ਰੀਆ ਅੰਕਿਤ ਕਰਦੇ ਨੇ ਉਹ ਵੀ ਆਪਣੀ ਮਹਾਨਤਾ ਰੱਖਦਾ ਹੈ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ ਨਾਥ ਲੇਵਲਾਈ ਇੱਕ ਗੰਗਾ ਨਹੀਂ ਲਖਾ ਔਰ ਇੱਕ ਬ੍ਰਹਮੇ ਦੇ ਕਰਮੰਡਲ ਦਾ ਜਲ ਨਹੀਂ ਲਖਾਂ ਬ੍ਰਹਮੰਡ ਵਹਿ ਕਰਮੰਡਲ ਦਾ ਜਲ ਜੋ ਬ੍ਰਹਮ ਨੇ ਦੇ ਹੱਥ ਦੇ ਚੋਵੇ ਇੱਕ ਸ਼ਿਵ ਜੀ ਨਹੀਂ ਲੱਖਾਂ ਹੀ ਸ਼ਿਵ ਜੀ ਦੇ ਮਸਤਕ ਦਾ ਜਲ ਔਰ ਇੱਕ ਵਿਸ਼ਨੂੰ ਨਹੀਂ ਲੱਖਾਂ ਹੀ ਵਿਸ਼ਨੂੰ ਦੇ ਚਰਨਾ ਦਾ ਜਲ ਸਣ ਗੰਗਾ ਬੈਕੁੰਠ ਲਖ ਔਰ ਇੱਕ ਬੈਕੁੰਠ ਨਹੀਂ ਲੱਖਾਂ ਬੈਕੁੰਠ ਲੱਖਾਂ ਗੰਗਾ ਲੱਖਾਂ ਵਿਸ਼ਨੂੰ ਦੇ ਚਰਨਾ ਦਾ ਜਲ ਲੱਖਾਂ ਹੀ ਸ਼ਿਵਜੀ ਦੇ ਮਸਤਕ ਦਾ ਜਲ ਔਰ ਲੱਖਾਂ ਹੀ ਬ੍ਰਹਮਿਆਂ ਦੇ ਕਰ ਮੰਡਲਾਂ ਦਾ ਜਲ ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ 나ਥ ਲਿਵਲਾਈ ਸਾਧੂ ਧੂਰ ਨਾ ਪੁਜਨੇ ਸਾਧ ਸੰਗਤ ਸਤਿਗੁਰੁ ਸਨਾਈ ਅੰਮ੍ਰਿਤ ਵੇਲੇ ਸਤਸੰਗ ਵਿੱਚ ਬੈਠ ਕੇ ਜੋ ਆਪਣੇ ਮਨ ਦੀ ਸਾਧਨਾ ਕਰ ਰਿਹਾ ਹੈ ਔਰ ਸੁਰਤ ਸ਼ਬਦ ਦੇ ਜੋੜ ਕੇ ਬੈਠਾ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਉਸ ਦੇ ਕਦਮਾਂ ਤੋਂ ਲੱਖਾਂ ਗੰਗਾ ਕੁਰਵਾਨ ਕੀਤੀਆਂ ਜਾ ਸਕਦੀਆਂ ਸਨ ਸਤਕੇ ਕੀਤੀਆਂ ਜਾ ਸਕਦੀਆਂ ਉਹ ਇਤਨਾ ਮਹਾਨ ਹੈ ਫਿਰ ਸਤਗੁਰਦੀ ਬਾਣੀ ਤੇ ਖੁੱਲ ਕੇ ਕਹਿੰਦੀ ਹੈ ਜਨ ਕੇ ਚਰਨ ਤੀਰਥ ਕੋਟ ਗੰਗਾ ਐਸਾ ਜੋ ਪੁਰਸ਼ ਹੈ ਉਹਦੇ ਚਰਨਾਂ ਦੀ ਜਿਹੜੀ ਧੂੜ ਹੈ ਮਾਣੋ ਕਰੋੜਾਂ ਗੰਗਾ ਦਾ ਇਸ਼ਨਾਨ ਹੈ ਉਸ ਦਾ ਆਤਮ ਚਿੰਤਨ ਅੰਮ੍ਰਿਤ ਵੇਲੇ ਦਾ ਚਰਨ ਜਿੱਥੇ ਰੱਖੇਗਾ ریت زریا نو اکثیر بنا دے گا اتنی مہانتا ہے اس سمے سدنا کرنے دی. دیکھا جائے پنچیاں دے خوبصورت نغمے اس ملتے نے چہچہاٹ کلو کھیڑا تشی ایسے سمے اگر کوئی ستا رہ گیا تو اس طو زیادہ ہوئی بد قسمت نہیں ہے اور اس سمے ਜੋ ਉਠ ਬੈਠਾ ਆਤਮ ਚਿੰਤਨ ਲਈ ਰੂਹੇ ਜ਼ਮੀਨ ਦੇਚ ਉਸ ਤੋਂ ਜ਼ਿਆਦਾ ਖੁਸ਼ਕਿਸਮਤ ਲਬਣਾ ਵੀ ਔਖਾ ਹੈ ਉਹ ਮਹਾਨ ਖੁਸ਼ਕਿਸਮਤ ਮਨੁੱਖ ਹੈ। ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਪਰੀਪੂਰਨ ਪ੍ਰਮਾਤਮਾ ਦੇ ਚਰਨਾਂ ਦੇ ਸਭ ਤੋਂ ਵੱਡੀ ਜਿਹੜੀ ਭੇਟ ਹੈ ਉਹ ਭੇਟ ਅੰਮ੍ਰਿਤ ਵੇਲਾਈ ਹੈ। ਬਸ ਉਸ ਸਮੇਂ ਨੂੰ ਤੂੰ ਪ੍ਰਮਾਤਮਾ ਦੇ ਅੱਗੋਂ ਰੱਖ ਭਾਉ ਉਸ ਸਮਾਂ ਪ੍ਰਮਾਤਮਾ ਲਈ ਗਿਆ ਹੈ। ਧਨ ਕਮਾਣ ਦਾ ਅਲੱਗ ਵਕਤ ਭੋਜਨ ਛਕਣ ਦਾ ਅਲੱਗ ਸਰੀਰਕ ਕਿਰਿਆਵਾਂ ਦੇ ਅਲੱਗ ਸਮੇਂ ਔਰ ਸਮਾਜਿਕ ਸੰਬੰਧ ਆਰਥਿਕ ਰਿਸ਼ਤੇ ਰਾਜਨੀਤੀ ਦਾ ਵੇਲਾ ਇਸ ਦੇ ਲਈ ਆਪਣੇ ਆਪਣੇ ਸਮੇਂ ਨੇ ਪਰ ਰਾਤ ਦਾ ਚੌਥਾ ਪੈਰ ਪ੍ਰਭੂ ਨਾਲ ਮਿਲਣ ਦਾ ਸਮਾਂ ਹੈ ਈਸ਼ਵਰ ਨਾਲ ਜੁੜਨ ਦਾ ਸਮਾਂ ਇਸ ਸਮੇਂ ਨੂੰ ਤੂੰ ਈਸ਼ਵਰ ਦੇ ਹੀ ਅਰਪਣ ਕਰਸ پرب درپن کر احسا اپنے کو رکھیں ستا نہ بندگی ہے اٹھنا ایک عبادت ہے کہ دتا گیا یہ صبح صبح اللہ دیبح یہ سویر اے مہورت برہم ہے یہ سما امرت ویلا ہے امرت کی برکھا ہوئی ہے دراصل ਕਿੰਨੇ ਉਸ ਸਮੇਂ ਮਾਇਆ ਸੁੱਤੀ ਪਈ ਹੁੰਦੀ ਹੈ ਮਾਇਆ ਦੇ ਸੁੱਤੇ ਰਹਿਣ ਤੋਂ ਮੁਰਾਦ ਇਹ ਹੈ ਅਕਸਰ ਲੋਕ ਸੁੱਤੇ ਪੈਨੇ ਤਾਂ ਦੁਨੀਆ ਜੀ ਸੁੱਤੀ ਪਈਏ ਤਾਂ ਬੋਲ ਵੀ ਬੰਦ ਨੇ ਕਰੀਬਨ ਕਰੀਬਨ ਨਵੇਂ ਸਦੀ ਜੋ ਮਨੁੱਖ ਦੇ ਬੋਲ ਹੁੰਦੇ ਨੇ ਸਮਾਜਿਕ ਆਉਂਦੇ ਨੇ ਆਰਥਿਕ ਆਉਂਦੇ ਨੇ ਰਾਜਨੀਤਿਕ ਆਉਂਦੇ ਨੇ ਔਰ ਉਹਨਾਂ ਬੋਲਾਂ ਦੇ ਨਾਲ ਵਾਤਾਵਰਣ ਮਲੀਨ ਹੁੰਦਾ ਹੈ ਉਹਨਾਂ ਬੋਲਾਂ ਦੀਆਂ ਤਰੰਗਾਂ ਚਾਰੋਂ ਪਾਸੇ છਾ ਜਾਂਦੀਆਂ ਨੇ ਨਵੇਂ-ਨਵੇਂ ਇਬਾਦਤ ਕਰਨ ਵਾਲੇ ਬੰਦੇ ਨੂੰ ਧਿਆਨ ਸਾਧਨਾ ਕਰਨ ਵਾਲੇ ਬੰਦੇ ਨੂੰ ਇਹ ਬੋਲ ਔਰ ਉਹਨਾਂ ਬੋਲਾਂ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਨਾਮ ਜੁੜਨ ਦੇਚ ਬਾਧਾ ਖੜੀ ਕਰ ਦੇਂਦੀਆਂ ਨੇ ਤੋ ਜਗਤ ਤੇ ਸੁਤਾ ਪਿਆ ਹੈ ਇਹ ਤਰੰਗਾਂ ਪੈਦਾ ਨਹੀਂ ਹੋ ਰਹੀਆਂ ਐ ਮਨੁੱਖ ਤੋ ਉੱਠ ਬੈਠ ਆਪਣੇ ਅੰਦਰੋਂ ਅਧਿਆਤਮਿਕ ਤਰੰਗਾਂ ਪੈਦਾ ਕਰ ਤਾਂ ਕਿ ਪ੍ਰਮਾਤਮਾ ਦੀ ਬਖਸ਼ਿਸ਼ ਜੋ ਬਰਸ ਰਹੀ ਏ ਉਹਦਾ ਤੂੰ ਪਾਤਰ ਬਣ ਸਕੇਂ ਔਰ ਆਪਣੀ ਝੋਲੀ ਦੇ ਜੋ ਹੈ ਪਾ ਸਕੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਨੂੰ ਐਸਾ ਕਿਹਾ ਅੰਮ੍ਰਿਤ ਵੇਲਾ ਸਚਨਾ ਵੜਿਆਈ ਵਿਚਾਰ ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦਾ ਚਿੰਤਨ ਤੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਤੂੰ ਕਰ ਇਹ ਗੱਲ ਵੱਖਰੀ ਹੈ ਕਿ ਦਿਨ ਭਰ ਵੀ ਤੂੰ ਵਿਚਾਰ ਕਰ ਸਕਦਾ ਹੈ ਪਰ ਉਹ ਦੰਗਾ ਉਸ ਵਿਚਾਰ ਨੂੰ ਗਹਿਰਾਈ ਜਾਣ ਲੈਣ ਗਿਆ ਜੋ ਚਾਰੇ ਪਾਸੇ ਫੈਲੇ ਹੋਈਆਂ ਨੇ ਰਾਤ ਨੂੰ ਸ਼ਰੀਰ ਵਿਸ਼ਰਾਮ ਦੇ ਜਾਣਾ ਚਾਹੁੰਦਾ ਹੈ ਤੇ ਸਰੀਰ ਦੀ ਚੇਤਨਾ ਸਰੀਰ ਦੀ ਸ਼ਕਤੀ ਸਾਰੀ ਸੁੱਕ ਰਹੀ ਹੈ ਮੁਸ਼ਕਲ ਹੈ ਉਸ ਸਮੇਂ ਤੋਂ ਸੰਘਰਸ਼ ਕਰਕੇ ਪ੍ਰਭੂ ਦਾ ਜੋ ਹੈ ਚਿੰਤਨ ਕਰ ਸਕें ਇਹ ਸਮਾਂ ਇਹ ਵਕਤ ਮਦਦ ਕਰਦਾ ਹੈ ਜਿਵੇਂ ਪਹਾੜ ਤੇ ਇੱਕ ਮਨੁੱਖ ਨਿਰਭਾਰ ਹੋ ਕੇ ਚੱਲ ਰਿਹਾ ਹੈ ਪਰ ਇੱਕ ਨੇ ਸਿਰ ਦੇ ਉੱਤੇ ਇੱਕ ਮਣ ਦਾ ਵਜ਼ਨ ਰੱਖਿਆ ਹੋਇਆ ਹੈ ਤੋ ਕਠਨ ਹੋਵੇਗਾ ਉਸ ਨੂੰ ਜੋ ਹੈ ਚੜਨਾ ਅੰਮ੍ਰਿਤ ਵੇਲੇ ਮਨੁੱਖ ਨਿਰਭਾਰ ਹੁੰਦਾ ਹੈ ਦਿਲ ਦਿਮਾਗ ਤੇ ਕੋਈ ਬੋਝ ਨਹੀਂ ਹੁੰਦਾ ਉਹ ਸਮਾਂ ਮਦਦ ਕਰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਮਹਿਮਾ ਗਾਇਨ ਕਰਦੇ ਹੋਇਆ ਕਿਹਾ ਦੁਨੀਆ ਦੀਆਂ ਸਾਰੀਆਂ ਬਰਕਤਾਂ ਉਸ ਮਨੁੱਖ ਦੇ ਝੋਲੀ ਵਿੱਚ ਆਉਣ ਪੈਂਦੀਆਂ ਨੇ ਜੋ ਉਸ ਸਮੇਂ ਉੱਠ ਕੇ ਵਾਹਿਗੁਰੂ ਨਾਮ ਦਾ ਅਭਿਆਸ ਕਰਦਾ ਹੈ ਵਾਹਿਗੁਰੂ ਨਾਮ ਦਾ ਚਿੰਤਨ ਕਰਦਾ ਹੈ ਇਸ ਚਿੰਤਨ ਦੁਆਰਾ ਉਸ ਦਾ ਪ੍ਰਭੂ ਨਾਲ ਸੰਬੰਧ ਜੁੜਦਾ ਹੈ ਤੇ ਪ੍ਰਭੂ ਨਾਲ ਸੰਬੰਧ ਜੁੜਨ ਦਾ ਮਤਲਬ ਕੀ ਹੈ ਮਹਾਸ਼ਕਤੀ ਨਾਲ ਸੰਬੰਧ ਔਰ ਜਿਵੇਂ ਮਹਾਸ਼ਕਤੀ ਨਾਲ ਸੰਬੰਧ ਜੁੜਦਾ ਹੈ ਮਹਾਸ਼ਕਤੀ ਉਸ ਦੇ ਅੰਦਰ ਪ੍ਰਵੇਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਈਸ਼ਵਰ ਨਾਲ ਜੁੜਿਆ ਹੋਇਆ ਮਨੁੱਖ ਕਮਜ਼ੋਰ ਨਹੀਂ ਹੋ ਸਕਦਾ ਤਿੱਥੇ ਜੋਦ ਮਹਾਬਲ ਸੂਰ ਤਿੰਨ ਮੇਰਾਮ ਰਹਾ ਭਰਪੂਰ ਜਿਨ੍ਹਾਂ ਦੇ ਅੰਦਰ ਰਾਮ ਭਰਪੂਰ ਹੋ ਕੇ ਸਮਾ ਜਾਂਦਾ ਹੈ ਉਹ ਮਹਾਬਲੀ ਹੁੰਦੇ ਨੇ ਯੋਧਾ ਹੁੰਦੇ ਨੇ ਸੂਰਬੀਰ ਹੁੰਦੇ ਨੇ ਔਰ ਅੰਮ੍ਰਿਤ ਵਿਲੇ ਦੀ ਇਸ ਬਰਕਤ ਨੂੰ ਪ੍ਰਾਪਤ ਕਰਕੇ ਮਹਾਨ ਯੋਧੇ ਉਹ ਬਣ ਜਾਂਦੇ ਨੇ